ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਸਾਥੀਓ, ਅੱਜ ਦਾ ਸਵਾਗਤ ਹੈ ਤੁਹਾਡਾ।
ਅੱਜ ਤਾਂ ਨੀ ਤੇਰੇ ਗੋਡੇ ਗੁੱਡੇ ਦੁਖਦੇ ਹੈਗੇ? ਹੈਂ? ਇਹਨਾਂ ਦਾ ਹੱਥ ਖਰਾਬ ਨਹੀਂ ਹੁੰਦੇ ਫਿਰ ਇੱਟਾਂ ਚੱਕ ਕੇ?
ਪਾਟ ਤਾਂ ਉਹ ਨਹੀਂ ਹੁੰਦੇ, ਇੱਟਾਂ ਨਹੀਂ ਵੱਜਦੀਆਂ ਇੱਕ ਦੂਜੇ ਦੇ।
ਚੱਲ, ਇੰਨੀਆਂ ਕੁ ਕੱਲ੍ਹ ਚੱਕਦੀ।
Jaggi Motovlog ਦੇ ਵਿੱਚ ਜਿੱਥੇ ਆਪਾਂ ਨਵੇਂ ਮਕਾਨ ਦੀ ਉਸਾਰੀ ਚੱਲ ਰਹੀ ਹੈ ਤੇ ਲੈਂਟਰ ਪਾਉਣ ਦੀ ਤਿਆਰੀ ਹੈ, ਜਿਸ ਦੇ ਵਿੱਚ ਅੱਜ ਆਪਾਂ ਬਰੇਤੀ ਮੰਗਾਈ ਹੈ ਆਪਣੇ ਬਿੰਦਰ ਵੀਰ ਜੀ ਵੱਲੋਂ, ਜੋ ਕਿ ਪਿੰਡ ਮੰਡੇਰ ਦੇ ਵਿੱਚ ਬਹੁਤ ਹੀ ਜ਼ਿਆਦਾ ਘਰਾਂ ਨੂੰ ਵਧੀਆ ਸ਼ਾਨਦਾਰ ਬਰੇਤੀ ਉਹਨਾਂ ਦੀ ਮਨਪਸੰਦ ਦੀ ਲਿਆ ਕੇ ਦਿੰਦੇ ਨੇ। ਤੇ ਜੋ ਬਰੇਤੀ ਆਪਾਂ ਨੇ ਮੰਗਾਈ ਹੈ, ਇਹ ਕਾਲੇ ਰੰਗ ਦੀ ਹੈ। ਵੈਸੇ ਬਰੇਤੀ ਨੀਲੇ ਰੰਗ ਦੀ ਹੁੰਦੀ ਹੈ। ਤੇ ਆਪਣੇ ਮਿਸਤਰੀ ਸਾਹਿਬਾਨ ਬਜਰੀ ਨੂੰ ਰਲਾਉਣ ਵਾਸਤੇ ਲੱਗੇ ਹੋਏ ਨੇ ਤੇ ਇੱਧਰੋਂ ਮਿਸਤਰੀ ਪੌੜੀ ਦੀ ਝਿਰੀ ਪੱਟ ਰਿਹਾ ਜੀ। ਤੇ ਇਸ ਪੌੜੀ ਦੀ ਝਿਰੀ ਨੇ ਆਪਣੀ ਜਾਨ ਬਚਾਈ ਹੈ, ਜੋ ਕਰੰਟ ਲੱਗ ਚੁੱਕਿਆ ਸੀ ਤਾਂ ਮਿਸਤਰੀ ਵੱਲੋਂ ਇਸੇ ਝਿਰੀ ਪੱਟੀ ਜਾ ਰਹੀ ਤੇ ਤਾਂ ਇਹਦੇ ਵਿੱਚੋਂ ਇੱਟ ਨਿਕਲ ਕੇ ਆਪਣੇ ਸਿਰ 'ਚ ਵੱਜਣ ਕਾਰਨ ਨੁਕਸਾਨ ਹੋਣ ਤੋਂ ਬਚ ਗਿਆ। ਤੇ ਤੁਸੀਂ ਦੇਖ ਰਹੇ ਹੋ, ਹਰ ਇੱਕ ਕੰਮ ਦੀ ਤਸੱਲੀ ਨਾਲ ਰਲਵਾਈ ਕਰਕੇ ਤੇ ਮਿਸਤਰੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਪੌੜੀ ਦੀ ਝਿਰੀ ਪੱਟ ਰਿਹਾ ਜੀ ਛੈਣੀ ਅਤੇ ਹਥੌੜੇ ਨਾਲ। ਤੇ ਵੱਖ-ਵੱਖ ਜਗ੍ਹਾ ਤੇ ਮਿਸਤਰੀ ਆਪਣੇ ਮਕਾਨ, ਆਪਣੀ ਕੋਠੀ ਨੂੰ ਤਿਆਰ ਕਰਨ ਵਾਸਤੇ ਲੱਗੇ ਹੋਏ ਨੇ। ਵੱਖ-ਵੱਖ ਕੰਧਾਂ ਨੂੰ ਸਹੀ ਤਰੀਕੇ ਨਾਲ ਚਿਣਾਈ ਕੀਤੀ ਜਾ ਰਹੀ ਹੈ ਤੇ ਲੇਬਰ ਵੀ ਚਾਰੇ ਪਾਸੇ ਹੁੰਮ ਹੁਮਾ ਕੇ ਨਾਲ ਦੀ ਨਾਲ ਬਰੇਤੀ ਲਿਆਂਦੀ ਜਾ ਰਹੀ ਹੈ, ਸੀਮਿੰਟ ਫੜਾਇਆ ਜਾ ਰਿਹਾ ਹੈ ਤੇ ਚਾਰੇ ਖੂੰਟਾਂ ਦੇ ਵਿੱਚ ਮਿਸਤਰੀ ਡਾਊਨ ਬੀਮ ਦੀ ਵੀ ਤਿਆਰੀ ਕਰ ਰਹੇ ਨੇ। ਤੇ ਜੋ ਚੁਗਾਠਾਂ ਦੇ ਉੱਪਰ ਲੈਂਟਰ ਲਗਾਇਆ ਜਾਂਦਾ ਤੇ ਪੌੜੀ ਦੀ ਜੋ ਬੁਣਾਈ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤੇ ਪਹਿਲਾਂ ਇਸ ਦੀ ਫੱਟੀਆਂ ਦੇ ਨਾਲ ਮਿਸਤਰੀ ਵੱਲੋਂ ਵਧੀਆ ਤਰੀਕੇ ਨਾਲ ਗੋਰਾ ਮਿਸਤਰੀ ਵੀ ਕਹਿ ਦਿੰਦੇ ਨੇ ਤੇ ਇਹਨਾਂ ਨੂੰ ਕੌਰਾ ਮਿਸਤਰੀ ਵੀ ਕਹਿ ਦਿੰਦੇ ਨੇ। ਆਪਣੀਆਂ ਕੋਠੀਆਂ ਪਵਾਉਣ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਹੀ ਤਰੀਕੇ ਨਾਲ, ਬਹੁਤ ਹੀ ਸਾਫ਼ ਸਫਾਈ ਨਾਲ ਠੇਕੇ ਤੇ ਵੀ ਕੰਮ ਕਰਦੇ ਨੇ ਤੇ ਦਿਹਾੜੀ ਤੇ ਵੀ ਕੰਮ ਕਰਦੇ ਨੇ। ਤੁਸੀਂ ਇਹਨਾਂ ਨੂੰ ਫਰਸ਼ ਲਵਾਉਣ ਲਈ ਅਤੇ ਕੋਠੀ ਨਕਸ਼ੇ ਤੇ ਪਵਾਉਣ ਲਈ ਮਿਲ ਸਕਦੇ ਹੋ ਜੀ। ਕੌਰਾ ਸਿੰਘ ਮੰਡੇਰ ਮਿਸਤਰੀ ਨੇ ਜੀ ਮੰਡੇਰ ਤੋਂ, ਤੇ ਬਹੁਤ ਹੀ ਸਹੀ ਤਰੀਕੇ ਨਾਲ ਆਪਣੀ ਕੋਠੀ ਦਾ ਲੈਂਟਰ ਪਾਉਣ ਵਾਸਤੇ ਤਿਆਰੀ ਹੈ। ਤੇ ਇਧਰੋਂ ਨਾਲ ਦੀ ਨਾਲ ਆਪਾਂ ਨੇ ਭੱਠੇ ਤੋਂ ਇੱਟਾਂ ਵਾਲਾ ਵੀਰ ਵੀ ਪਹੁੰਚ ਗਿਆ। ਬਜ਼ੁਰਗ ਨਾਲ ਦੀ ਨਾਲ ਗਿਣਤੀ ਦੇ ਰੂਪ ਨਾਲ ਲਾ ਕੇ ਚੈੱਕ ਕਰਾ ਕੇ ਜਾ ਰਹੇ ਨੇ। ਵੈਸੇ ਇੱਟ ਹੁਣ ਤੱਕ ਬਹੁਤ ਵਧੀਆ ਆ ਰਹੀ ਹੈ ਤੇ ਅੱਗੇ ਪਤਾ ਨਹੀਂ ਕਿਸ ਤਰ੍ਹਾਂ ਦੀ ਆਊਗੀ, ਤਾਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੇ। ਤੇ ਆਪਣੇ ਬਿੱਕਰ ਗਿੱਲ ਵੀ ਪਹੁੰਚ ਚੁੱਕੇ ਨੇ, ਜੋ ਕਿ ਆਪਣੇ ਹਰ ਰੋਜ਼ ਆਪਣੀ ਹਾਜ਼ਰੀ ਲਵਾਉਂਦੇ ਨੇ ਤੇ ਲੈਂਟਰ ਦੇ ਵਿੱਚ ਪਾਉਣ ਵਾਸਤੇ ਫੱਟੀਆਂ, ਸਲੈਬਾਂ ਪਹੁੰਚ ਚੁੱਕੀਆਂ ਨੇ। ਮੇਵਾ ਵੀਰ ਜੀ ਵੀ ਫਿਰਦੇ ਨੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਆਪਣੇ ਨਾਲ ਬਹੁਤ ਹੀ ਪ੍ਰੇਮ ਪਿਆਰ ਨਾਲ ਹਰ ਰੋਜ਼ ਆਪਣੇ ਮਕਾਨ ਦੀ ਜਾਣਕਾਰੀ ਲੈਂਦੇ ਨੇ। ਇੱਧਰੋਂ ਸਾਗਰ ਲੋਹੇ ਦੀਆਂ ਪਲੇਟਾਂ ਚੱਕਦਾ ਉੱਪਰ ਵੱਲ ਲਿਜਾ ਰਿਹਾ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ ਜੀ।